ਗੱਲਾਂ ਤਾਂ ਮੱਲ ਕਰ ਰਿਹਾ ਬੈਠਾ ਬੀਰੋ ਕੋਲ, ਭਾਗ ਸਿੰਘ ਜੋ ਜਾਈ ਕੇ ਕਹੇ ਘੂਕਰ ਨੂੰ ਬੋਲ। ਉਹ ਆਖਦਾ ਹੈ ਭਾਗ ਮੱਲਾ ਸੁਣੀਂ ਹਾਲ ਤੂੰ, ਕਰਦਾ ਮਖੌਲ ਬੈਠਾ ਬੀਰੋ ਨਾਲ ਤੂੰ। ਆਖਦਾ ਹੈ ਭਾਗ ਮੱਲਾ ਸੁਣੀਂ ਹਾਲ ਤੂੰ, ਕਰਦਾ ਮਖੌਲ ਬੈਠਾ ਬੀਰੋ ਨਾਲ ਤੂੰ। ਬੋਲਦਾ ਨਹੀਂ ਝੂਠ ਸੱਚ ਬਤਲਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਹੋ ਨਿਆਈਂ ਵਿੱਚ ਮੈਂ ਤਾਂ ਜੋ ਪਖਾਨੇ ਗਿਆ ਸੀ, ਸੁੱਚਾ ਸਿੰਘ ਮੇਰੇ ਤਾਂ ਧਿਆਨ ਪਿਆ ਸੀ। ਨਿਆਈਂ ਵਿੱਚ ਮੈਂ ਤਾਂ ਜੋ ਪਖਾਨੇ ਗਿਆ ਸੀ, ਸੁੱਚਾ ਸਿੰਘ ਮੇਰੇ ਤਾਂ ਧਿਆਨ ਪਿਆ ਸੀ। ਤਾਂ ਸੀ ਤੈਨੂੰ ਆਣ ਕੇ ਪਤਾ ਲਗਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਹੋਰੀ ਦੇ ਵਿੱਚ ਜਾਂਚ ਲੈ ਹਮਾਰਾ ਬੋਲ ਜੀ ਹੋ। ਫਰੀ ਦੇ ਵਿੱਚ ਜਾਂਚ ਲੈ ਹਮਾਰਾ ਬੋਲ ਜੀ, ਸੱਚੋ ਸੱਚ ਤੈਨੂੰ ਮੈਂ ਸੁਣਾਤਾ ਖੋਲ ਜੀ। ਮੇਰੇ ਨਾਲ ਪਿਆਰ ਤਾਈਂ ਸਮਝਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਦੱਸਿਆ ਮੈਂ ਤੈਨੂੰ ਹੈ ਅਕਲ ਕਰ ਤੂੰ, ਕਾਹਨੂੰ ਬੈਠਾ ਮੂਰਖਾ ਬਗਾਨੇ ਘਰ ਤੂੰ। ਦੱਸਿਆ ਮੈਂ ਤੈਨੂੰ ਹੈ ਅਕਲ ਕਰ ਤੂੰ, ਕਾਹਨੂੰ ਬੈਠਾ ਮੂਰਖਾ ਬਗਾਨੇ ਘਰ ਤੂੰ। ਇੱਕ ਮੇਰੇ ਚਿੱਤ ਵਿੱਚ ਹੋਰ ਭਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਹੋ ਬਾਝ ਹਥਿਆਰ ਨੌਕਰ ਨਾ ਆਂਵਦੇ, ਬਾਝ ਹਥਿਆਰ ਨੌਕਰ ਨਾ ਆਂਵਦੇ, ਬੋਲਦਾ ਨੀ ਝੂਠ ਸਿਆਣੇ ਬਤਲਾਵਦੇ। ਕਿਉਂ ਨੀ ਭਾਈ ਪੈਰ ਇੱਥੋਂ ਖਸਕਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਹੋ ਮਾਰੇ ਨਾ ਉਹ ਕਿਤੇ ਤੇਰੇ ਪਿਸਤੌਲ ਵੇ, ਬੀਰੋ ਨਾਲ ਬੈਠਾ ਕਰਦਾ ਮਖੌਲ ਵੇ। ਮਾਰੇ ਨਾ ਉਹ ਕਿਤੇ ਤੇਰੇ ਪਿਸਤੌਲ ਵੇ, ਬੀਰੋ ਨਾਲ ਬੈਠਾ ਕਰਦਾ ਮਖੌਲ ਵੇ। ਕਿਉਂ ਨੀ ਭਾਈ ਆਪਦੇ ਘਰਾਂ ਨੂੰ ਤਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ। ਹੋ ਨਾਰ ਪਿੱਛੇ ਐਵੇਂ ਨਾ ਗਵਾ ਲਈਂ ਜਿੰਦ ਨੂੰ, ਨਾਰ ਪਿੱਛੇ ਐਵੇਂ ਨਾ ਗਵਾ ਲਈਂ ਜਿੰਦ ਨੂੰ, ਲੱਗ ਮੇਰੇ ਆਖੇ ਨਾ ਅਟਕ ਬਿੰਦ ਤੂੰ। ਬੀਰੋ ਪਿੱਛੇ ਦੇਖੀਂ ਜਾਨ ਨੂੰ ਗਵਾਵਦਾ, ਭਾਗ ਕਹੇ ਘੂਕਰਾ ਸੁੱਚਾ ਸਿਓ ਆਂਵਦਾ।
ਉਹ ਬਾਰ-ਬਾਰ ਕਹਾਂ ਮੰਨ ਲੈ ਬਿਆਨ ਨੂੰ, ਬਾਰ-ਬਾਰ ਕਹਾਂ ਮੰਨ ਲੈ ਬਿਆਨ ਨੂੰ, ਵਿਸ਼ੇ ਦੇ ਸਵਾਦ ਨਾ ਗਵਾਈਂ ਜਾਨ ਨੂੰ। ਹੁਣ ਤੈਨੂੰ ਚੜ੍ਹਿਆ ਹੈ ਜੋਸ਼ ਕਾਮ ਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ। ਹੋ ਸਾਰੀ ਤਾਂ ਉਮਰ ਭਰ ਲੈ ਲਈ ਸੁੱਖ ਨੀ, ਸਾਰੀ ਤਾਂ ਉਮਰ ਭਰ ਲੈ ਲਈ ਸੁੱਖ ਨੀ, ਵੀਰੋ ਤੈਥੋਂ ਮੋੜਦੀ ਕਰੇ ਨਾ ਮੁਖ ਨੀ। ਵਾਅਦਿਆਂ ਦੇ ਨਾਲ ਦਿਲ ਮੱਲਦਾ ਵਧਾਵਦਾ, ਵਾਅਦਿਆਂ ਦੇ ਨਾਲ ਦਿਲ ਮੱਲਦਾ ਵਧਾਵਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ। ਹੋ ਮੈਨੂੰ ਵੀ ਇਹ ਗੱਲ ਹੋਵਦੀ ਮਲੂਮ ਜੀ, ਸੁੱਚੇ ਤੇ ਨਰੈਣੇ ਨੂੰ ਮਾਰੇਂਗਾ ਤੂੰ ਜੀ। ਨਹੀਂ ਮਾਰਦਾ ਤਾਂ ਦੋਹਾਂ ਕੋਲੋਂ ਖਾਵਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ। ਇੱਕ ਗੱਲ ਤੈਨੂੰ ਮੈਂ ਸੁਣਾਵਾਂ ਹੋਰ ਜੀ, ਇੱਕ ਗੱਲ ਤੈਨੂੰ ਮੈਂ ਸੁਣਾਵਾਂ ਹੋਰ ਜੀ, ਦੂਸਰੇ ਦੇ ਘਰ ਚੱਲਦਾ ਨਾ ਜ਼ੋਰ ਜੀ। ਇਸ ਗੱਲ ਤਾਈਂ ਭਾਗ ਬਤਲਾਵਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ। ਉਹ ਮੰਨ ਲਈ ਯਾਰ ਭਾਗ ਵਾਲੀ ਗੱਲ ਜੀ, ਉਸੇ ਘੜੀ ਤੁਰਿਆ ਘਰਾਂ ਨੂੰ ਮੱਲ ਜੀ। ਮੰਨ ਲਈ ਯਾਰ ਭਾਗ ਵਾਲੀ ਗੱਲ ਜੀ, ਉਸੇ ਘੜੀ ਤੁਰਿਆ ਘਰਾਂ ਨੂੰ ਮੱਲ ਜੀ। ਰੀਟੇ ਦੀ ਨਾ ਨਹੀਂ ਬਚਨ ਭੁਲਾਵਦਾ, ਰੀਟੇ ਦੀ ਨਾ ਨਹੀਂ ਬਚਨ ਭੁਲਾਵਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ, ਭਾਗ ਕਹੇ ਘੂਕਰਾ ਸੁੱਚਾ ਸੁਆਂਵਦਾ।